ਬੜੀ ਅਜੀਬ ਜੀ ਗੱਲ ਹੈਗੀ ਐ ਮੈਨੂੰ ਤਾਂ ਬੜੀ ਅਜੀਬ ਲੱਗੀ ਵੈਸੇ ਤੇ ਉਹ ਵੀ ਇਸ ਬਿਲ ਦੇ ਰਹੀਂ ਅਸੀਂ ਸੋਧ ਕਰ ਰਹੇ ਹਾਂ ਅ ਮੇਰੇ ਕੋਲੇ 3-4 ਕੁੜੀਆਂ ਆਈਆਂ ਡੇਰਾ ਬਸਤੀ ਤੋਂ ਸੀ ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ ਜੀ ਤੇ ਉਹ ਰੋਣ ਲੱਗ ਗਈਆਂ ਉਹ ਕਹਿੰਦੀਆਂ ਜੀ ਅਸੀਂ ਫਾਇਰ ਡਿਪਾਰਟਮੈਂਟ ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀਗਾ ਜੀ ਤੇ ਥਿਉਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ ਸਾਡੇ ਬਹੁਤ ਵਧੀਆ ਨੰਬਰ ਆ ਗਿਆ ਅਕਸਰ ਕੁੜੀਆਂ ਦੇ ਨੰਬਰ ਜ਼ਿਆਦਾ ਹੀ ਆਉਂਦੇ ਜੇ ਆਪਾਂ ਦੇਖੀਏ ਹਿਸਟਰੀ ਦਾ 10ਵੀਂ ਚੋ ਵੀ ਕੁੜੀਆਂ ਫਰਸਟ ਪੰਜਾਬ ਚੋਂ 12ਵੀਂ ਚੋ ਵੀ ਕੁੜੀਆਂ ਫਰਸਟ ਬੀਏ 24 ਬੀਐਮ 24 ਸੋ ਲਿਖਤੀ ਨੰ ਟੈਸਟ ਪਾਸ ਕਰ ਲਿਆ ਪਰ ਉਹ ਕਹਿੰਦੀ ਅਸਲ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ ਅਸੀਂ ਫੇਲ ਹੋ ਗਏ ਆ ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਆ ਉਹ ਕਹਿੰਦੀ ਨਹੀਂ ਪਤਾ ਨਹੀਂ ਕਿਦੋਂ ਦੇ ਰੂਲ ਬਣਾਏ ਹੋਏ ਨੇ ਪਤਾ ਨਹੀਂ ਕਿਹੜੇ ਬਾਬਾ ਆਦਮ ਮਿਲਦੇ ਰੂਲ ਬਣੇ ਹੋਏ ਨੇ ਕਿ ਇੱਕੋ ਹੀ ਉਜੇ ਰੂਲ ਨੇ ਕਿ 60 ਕਿਲੋ ਦੀ ਬੋਰੀ ਮੁੰਡਾ ਵੀ ਜਾ ਕੇ ਦਿਖਾਊਗਾ ਫਿਰ ਭਜੂਗਾ ਐ ਭਜਿਆਊਗਾ ਬੋਰੀ ਚੱਕੂਗਾ 60 ਕਿਲੋ ਦੀ ਉਹਨੂੰ ਆਪਣੇ ਮੋਢੇ ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜੂਗਾ 60 ਕਿਲੋ ਦੀ ਬੋਰੀ ਕੁੜੀ ਨੇ ਚੱਕਣੀ ਹੈ ਉਹ ਕਹਿੰਦੇ ਸਾਡੇ 올림픽 ਦੇ ਰਿਕਾਰਡ ਹੋਰ ਨੇ 100 ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ ਕੁੜੀਆਂ ਦੇ ਹੋਰ ਨੇ 400 ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ ਮੁੰਡਿਆਂ ਦੇ ਹੋਰ ਨੇ ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ 60 ਕਿਲੋ ਦੀ ਬੋਲੀ ਚੱਕਣੀ ਹੈ ਤੇ ਵਾਇਰਨ ਓਨਲੀ 60 ਕਿਲੋ ਹੈ ਫਿਰ ਇਹ ਕਿਨੇ ਲਿਖਤਾ ਜੀ ਕਿ ਜਿਹੜਾ ਅੰਦਰ ਬੈਠਾ ਹੈ ਜੇ ਕੋਈ ਅੱਗ ਲੱਗ ਗਈ ਅੰਦਰ 60 ਕਿਲੋ ਦੇ ਬੰਦਾ ਬੈਠਾ ਹੋਊਗਾ ਬਸ ਜੇ ਭਾ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਚੱਕ ਸਕਦਾ ਜੀ ਜੇ 80 ਦਾ ਹੋਇਆ ਫੇਕੀ ਕਰੋਗੇ ਜੀ ਸੋ ਕੱਲੀ ਥੋੜੀ ਜਾਊਗੀ ਉਹ ਕੁੜੀ ਜੇ ਕੋਈ ਐਮਰਜੈਂਸੀ ਇਦਾਂ ਦੀ ਆਉਂਦੀ ਹੈ ਤਾਂ ਨਾਲ ਮੁੰਡੇ ਵੀ ਜਾਣਗੇ ਜਿਹੜੇ ਉਹਦੇ ਸਟਾਫ ਨੰਬਰ ਚ ਕੁਲੀ ਮੈਂਬਰ ਹੋਣਗੇ ਸਹੇ ਤਾਂ ਬਦ ਮਨ ਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ ਐਦਾਂ ਦੇ ਰੂਲ ਬਣਾ ਰੱਖੇ ਨੇ ਅੱਜ ਕੱਲ ਕਿਹੜਾ ਫੀਲਡ ਹੈ ਜਿੱਥੇ ਕੁੜੀਆਂ ਨਹੀਂ ਮਤਲਬ ਜਾ ਸਕਦੀਆਂ ਨੇ ਜਾਂ ਕੰਮ ਕਰ ਸਕਦੀਆਂ ਨੇ ਜਾਂ ਮੈਡਲ ਜਿੱਤ ਸਕਦੀਆਂ ਨੇ ਜਾਂ ਸੁਨੀਤਾ ਬਲੀਮਬਰਗੀਆਂ ਅੰਬਰਾ ਚ ਗਈਆਂ ਹੋਈਆਂ ਤਾਂ ਕੋਈ ਐਦਾਂ ਦਾ ਅੱਜ ਕੱਲ ਦੇ ਜ਼ਮਾਨੇ 'ਚ ਇਸ ਤਰ੍ਹਾਂ ਦਾ ਰੂਲ ਐਂ ਲੱਗਦਾ ਜਿਵੇਂ ਅਸੀਂ ਅਪਡੇਟ ਹੀ ਨਹੀਂ ਹੋਏ ਸਵਸੀ ਉਹਨਾਂ ਦੇ ਜਿਹੜੇ ਨਾਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਨੇ ਤੇ ਕੁੜੀਆਂ ਲਈ 40 ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ ਉਹਨਾਂ ਦੇ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨਾਰਮਸ ਜਿਹੜੇ ਨੇ ਉਹ ਬਦਲ ਰਹੇ ਹਾਂ ਤੇ ਇਹ ਪਹਿਲੀ ਵਾਰ ਹੋਊਗਾ ਸਰ ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ ਆਪਣੀਆਂ ਭੈਣਾਂ ਨੂੰ ਫਾਇਰ ਬਗੇਟ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਇਹ ਕੰਮ ਇਹਦੇ ਵਿੱਚ ਅਸੀਂ ਬਦਲ ਲੱਗੇ ਆਂ ਸੇ